ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਅੱਜ ਕੱਲ੍ਹ ਦੇ ਯੁੱਗ ਦੇ ਵਿੱਚ, ਇਸ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਔਰ ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਜਦੋਂ ਆਪਾਂ ਬੱਚਿਆਂ ਦਾ carriar ਚੁਣਨਾ ਹੋਏ ਤਾਂ ਇਹਦੇ ਵਿੱਚ ਲੋੜ ਹੈ ਸਾਨੂੰ ਪੇਰੈਂਟਸ ਨੂੰ ਇੱਕ ਨਵੀਂ ਸੋਚ ਦੇ ਨਾਲ ਚੱਲਣ ਦੀ ਕਿ ਆਪਾਂ ਆਪਣੇ ਬੱਚਿਆਂ ਦਾ carriar ਕਿਸ ਪਾਸੇ ਬਣਾਈਏ। ਹਾਂ, ਸਭ ਤੋਂ ਜ਼ਰੂਰੀ ਹੈ ਨੰਬਰ 1 ਪੜ੍ਹਾਈ। ਪੜ੍ਹਾਈ ਤੋਂ ਬਿਨਾਂ ਕਿਸੇ ਵੀ ਚੀਜ਼ ਦੇ ਵਿੱਚ ਬੰਦਾ ਸਕਸੈਸ ਨਹੀਂ ਹੋ ਸਕਦਾ, ਕਿਸੇ ਵੀ ਖੇਤਰ ਦੇ ਵਿੱਚ ਬੰਦਾ ਸਕਸੈਸ ਨਹੀਂ ਹੋ ਸਕਦਾ। ਪੜ੍ਹਾਈ ਬਹੁਤ ਜ਼ਰੂਰੀ ਹੈ। ਸੋ ਇਹਦੇ ਨਾਲ ਨਾਲ ਇੱਕ ਇਹੋ ਜਿਹਾ ਬੱਚੇ ਦੀ ਐਕਟੀਵਿਟੀ ਨੂੰ ਦੇਖ ਕੇ ਇੱਕ ਇਹੋ ਜਿਹੀ ਲਾਈਨ ਚੁਣੀ ਜਾਵੇ ਜਿਹਨੂੰ ਉਹ ਬੱਚਾ ਪਸੰਦ ਕਰਦਾ ਹੋਵੇ। ਬੱਚਾ ਜਦੋਂ ਛੋਟਾ ਜਿਹਾ ਹੁੰਦਾ ਹੈ, ਸਾਲ, 2 ਸਾਲ, 3 ਸਾਲ, 4 ਸਾਲ, 5 ਸਾਲ ਤੱਕ ਬੱਚੇ ਦੀ ਐਕਟੀਵਿਟੀ ਦਾ ਪਤਾ ਚੱਲ ਜਾਂਦਾ ਹੈ ਕਿ ਇਹ ਬੱਚਾ ਆਖਿਰ ਕਰਨਾ ਕੀ ਚਾਹੁੰਦਾ ਹੈ, ਉਹਦੀ ਰੁਚੀ ਕਿਸ ਚੀਜ਼ ਵਿੱਚ ਜ਼ਿਆਦਾ ਹੈ। ਸੋ ਜਿਸ ਚੀਜ਼ ਵਿੱਚ ਉਹਦੀ ਰੁਚੀ ਜ਼ਿਆਦਾ ਹੋਵੇ, ਪੇਰੈਂਟਸ ਨੂੰ ਉਸੇ ਬਾਰੇ ਸੋਚਣਾ ਚਾਹੀਦਾ ਹੈ। ਹਾਂ, ਮੈਂ ਅੱਜ ਗੱਲ ਕਰਨੀ ਹੈ sports ਦੀ। sports ਇੱਕ ਇਹੋ ਜਿਹਾ ਖੇਤਰ ਹੈ, ਇਹੋ ਜਿਹਾ ਸਕੋਪ ਹੈ ਬੱਚੇ ਲਈ ਜਿਹਦੇ ਵਿੱਚ ਉਹ ਲੱਖਾਂ ਕਰੋੜਾਂ ਰੁਪਈਏ ਕਮਾ ਸਕਦਾ, ਜਿਹਦੇ ਵਿੱਚ ਸਰਕਾਰੀ ਜੋਬ ਵੀ ਆਰਾਮ ਨਾਲ ਮਿਲਦੀ ਹੈ ਔਰ ਪੈਸੇ ਦੀ ਤਾਂ ਕੋਈ ਕਮੀ ਨਹੀਂ ਔਰ ਨਾਮ ਰੋਸ਼ਨ ਕਰਨ ਦਾ ਵੀ ਉਹਦੇ ਵਿੱਚ ਪੂਰਾ ਮੌਕਾ ਮਿਲਦਾ ਹੈ। ਐਥਲੀਟ ਤੋਂ ਲੈ ਕੇ ਹਾਕੀ, ਕਬੱਡੀ, ਫੁੱਟਬਾਲ, ਵਾਲੀਬਾਲ ਔਰ ਪਹਿਲਵਾਨੀ, ਰੈਸਲਿੰਗ, ਇਹ ਸਾਰੇ ਸਕੋਪ ਅੱਜ ਦੇ ਦੌਰ ਦੇ ਵਿੱਚ ਬਹੁਤ ਮਹਿੰਗੇ, ਕ੍ਰਿਕਟ ਔਰ ਬਹੁਤ ਹੀ ਕਾਮਯਾਬੀ ਵਾਲੇ ਰਸਤੇ ਨੇ। ਸੋ ਬੱਚੇ ਨੂੰ ਪੜ੍ਹਾਈ ਦੇ ਨਾਲ ਨਾਲ ਇੱਧਰ ਨੂੰ ਪ੍ਰੇਰਿਤ ਕੀਤਾ ਜਾਏ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਬੱਚਾ ਪੜ੍ਹ ਗਿਆ, ਕੋਈ ਇੰਜੀਨੀਅਰ ਬਣ ਗਿਆ, ਕੋਈ ਡਾਕਟਰ ਬਣ ਗਿਆ, ਫਿਰ ਉਹਨੂੰ ਫੋਰਨ ਭੇਜ ਦਿਓ, ਇੰਨੇ ਇੰਨੇ ਪੈਸੇ ਲਾ ਕੇ ਭੇਜਦੇ ਹਾਂ, ਫਿਰ ਉੱਥੇ ਪੜ੍ਹਾਈਆਂ ਪੜ੍ਹੀ ਜਾਂਦਾ, ਉੱਥੇ ਕਮਾਈ ਜਾਂਦਾ, ਉੱਥੇ ਹੀ ਲਾਈ ਜਾਂਦਾ, ਪੱਕੇ ਹੋਣ ਤੱਕ ਕਰੋੜ ਰੁਪਈਆ ਆਪਣਾ ਲੱਗ ਜਾਂਦਾ। ਉਸ ਤੋਂ ਬਾਅਦ ਫਿਰ ਜਦੋਂ ਥੋੜ੍ਹਾ ਜਿਹਾ ਸੈਟਲ ਹੁੰਦਾ, ਫਿਰ ਉਹ ਸੋਚਦਾ ਆਪਣਾ ਘਰ ਲੈ ਲਈਏ। ਆਪਣਾ ਘਰ ਦੀਆਂ ਕਿਸ਼ਤਾਂ ਲਾਉਂਦੇ 20 ਸਾਲ ਲੰਘ ਜਾਂਦੇ ਨੇ। ਸੋ ਇੰਨੀ ਕੁ ਬੰਦੇ ਦੀ ਉਮਰ ਹੈ, ਕਮਾਈ ਕਰਦੇ ਲੰਘ ਗਈ ਤਾਂ ਉਹਨੇ ਐਸ਼ ਕਦੋਂ ਕਰੀ? ਸੋ ਇਹ ਚੀਜ਼ ਨੂੰ ਆਪਾਂ ਖੁਦ ਸੋਚੀਏ, ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਤੋਰਿਆ ਜਾਏ, ਕਬੱਡੀ ਨਾਲ ਜੋੜਿਆ ਜਾਏ। ਕਬੱਡੀ ਇੰਟਰਨੈਸ਼ਨਲ ਕਬੱਡੀ ਲੈਵਲ 'ਤੇ ਕਲੱਬਾਂ ਦੇ ਵਿੱਚ ਮੌਕਾ ਮਿਲ ਜਾਂਦਾ। ਜੇ ਬਾਹਰ ਵੀ ਜਾਂਦੇ ਨੇ ਤਾਂ ਦਿਹਾੜੀਆਂ ਕਰਨ ਦੀ ਲੋੜ ਨਹੀਂ ਹੈਗੀ। ਬੱਚਾ ਸਟੱਡੀ ਦੇ ਨਾਲ ਨਾਲ ਕਿਸੇ ਕਲੱਬ ਨਾਲ ਜੁੜਿਆ ਹੋਵੇ। ਔਰ ਮੈਨੂੰ ਤਾਂ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਸਭ ਤੋਂ ਵਧੀਆ ਰੈਸਲਿੰਗ ਲੱਗਦੀ ਹੈ। ਪਟਕੇ ਦੀ ਕੁਸ਼ਤੀ, ਦੇਸੀ ਕੁਸ਼ਤੀਆਂ ਜਿਹੜੇ ਅਖਾੜੇ ਵਿੱਚ ਹੋ ਰਹੀਆਂ ਨੇ, ਇਹਦੇ ਵਿੱਚ ਲੋਕ ਬਹੁਤ ਨਾਮ ਕਮਾ ਰਹੇ ਨੇ ਜਿਹੜੇ ਪਲੇਅਰ ਨੇ। ਸੋ ਮੋਟੀਆਂ ਕੁਸ਼ਤੀਆਂ ਹੋ ਰਹੀਆਂ ਨੇ, ਮੋਟੇ ਇਨਾਮ, ਅਲਟੋ, ਟਰੈਕਟਰ ਔਰ ਵੱਡੀਆਂ ਵੱਡੀਆਂ ਮਹਿੰਦਰਾ ਗੱਡੀਆਂ, ਲੱਖਾਂ ਦੇ ਇਨਾਮ, ਝੋਟੀਆਂ ਹੈਂ, ਵੱਡੇ ਵੱਡੇ ਸੋਨੇ ਦੇ ਤਗਮੇ ਇਹਦੇ ਵਿੱਚ ਮਿਲਦੇ ਨੇ। ਸੋ ਇਹ ਨਗਦ ਵੀ ਇਨਾਮ ਵੀ ਮਿਲਦਾ। ਸੋ ਆਪਾਂ ਨੂੰ ਬੱਚੇ ਦੀ ਹੈਲਥ ਨੂੰ ਦੇਖਦੇ ਹੋਏ ਜੇ ਇੱਕ ਰੈਸਲਿੰਗ ਵੱਲ, ਜੇ ਕੁਸ਼ਤੀ ਨਾਲ ਜੋੜਿਆ ਜਾਏ ਤਾਂ ਇਹ ਵੀ ਨਹੀਂ ਮਾੜਾ, ਕਬੱਡੀ ਨਾਲ ਜੋੜਿਆ ਜਾਏ ਇਹ ਵੀ ਨਹੀਂ ਮਾੜਾ, ਹਾਕੀ ਨਾਲ ਜੋੜਿਆ ਜਾਏ, ਕ੍ਰਿਕਟ ਵੀ ਵਧੀਆ ਖੇਡ ਹੈ। ਸੋ ਦੋਸਤੋ, ਇਹਦੇ ਨਾਲ ਕਈ ਫਾਇਦੇ ਹੁੰਦੇ ਨੇ ਬੱਚੇ ਦੀ ਜ਼ਿੰਦਗੀ ਦੇ ਵਿੱਚ। ਇੱਕ ਤਾਂ ਹੈਲਥ ਉਹਦੀ ਬਹੁਤ ਵਧੀਆ ਰਹਿੰਦੀ ਹੈ। Health is wealth. ਜੇ ਬੱਚੇ ਦੀ, ਬੰਦੇ ਦੀ ਹੈਲਥ ਸਹੀ ਹੈ ਤਾਂ ਉਹ ਲੰਬਾ ਜੀਵਨ ਜੀਂਦਾ ਹੈ ਔਰ ਜਿੰਨਾ ਵੀ ਜੀਂਦਾ ਉਹ ਖੁਸ਼ੀ ਨਾਲ ਜੀਂਦਾ ਹੈ। ਉਹਨੂੰ ਬਿਮਾਰੀਆਂ ਦੂਰ ਰਹਿੰਦੀਆਂ ਨੇ ਕਿਉਂਕਿ ਉਹਦੀ ਐਕਟੀਵਿਟੀ ਬਣੀ ਹੁੰਦੀ ਹੈ, ਉਹਦੇ ਅੰਦਰ ਪੋਜ਼ੀਟਿਵ ਐਨਰਜੀਆਂ ਜ਼ਿਆਦਾ ਹੁੰਦੀਆਂ ਨੇ, ਨੈਗੇਟਿਵ ਐਨਰਜੀਆਂ ਉਹਦੀਆਂ ਸਾਰੀਆਂ ਦਬੀਆਂ ਹੋਈਆਂ ਹੁੰਦੀਆਂ ਨੇ। ਸੋ ਦੂਸਰਾ, ਉਹ ਨਸ਼ਿਆਂ ਤੋਂ, ਬਦਫੈਲੀਆਂ ਤੋਂ, ਭੈੜੇ ਕੰਮਾਂ ਤੋਂ ਬਚ ਕੇ ਰਹਿੰਦਾ, ਦੂਰ ਰਹਿੰਦਾ। ਸੋ ਬੱਚਾ ਆਪਣਾ ਨਾਮ ਰੋਸ਼ਨ ਕਰਦਾ, ਆਪਣੇ ਮਾਂ ਬਾਪ ਦਾ ਕਰਦਾ ਔਰ ਵਧੀਆ ਸਕੋਪ ਬਣਾ ਕੇ ਆਪਣਾ ਵਧੀਆ ਕਮਾਈ ਵਾਲੇ ਪਾਸੇ ਤੁਰਦਾ। ਜੈਸੇ ਜੈਸੇ ਉਹ ਇਨਾਮ ਜਿੱਤਣਾ ਸ਼ੁਰੂ ਕਰਦਾ, ਇੱਕ ਦਿਨ ਵੱਡੇ ਇਨਾਮਾਂ ਤੱਕ ਪਹੁੰਚ ਜਾਂਦਾ। ਸੋ ਦੋਸਤੋ, ਕਬੱਡੀ ਵੀ ਬਹੁਤ ਵਧੀਆ ਖੇਡ ਹੈ ਔਰ ਰੈਸਲਿੰਗ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਸਭ ਤੋਂ ਮਹਿੰਗੀ ਔਰ ਸਭ ਤੋਂ ਵਧੀਆ ਖੇਡ ਹੈ। ਕੁਸ਼ਤੀ ਦੇ ਪਹਿਲਵਾਨ ਲੱਖਾਂ ਰੁਪਈਆ, ਕਰੋੜਾਂ ਰੁਪਈਆ ਦਾ ਇਨਾਮ ਇਹਨਾਂ ਨੂੰ ਮਿਲ ਰਹੇ ਨੇ, ਪਾ ਰਹੇ ਨੇ। ਸੀਜ਼ਨ ਸੀਜ਼ਨ ਦੀ ਕੁਸ਼ਤੀ ਹੁੰਦੀ ਹੈ, 2-4 ਮਹੀਨੇ, ਬਾਕੀ 6 ਮਹੀਨੇ ਹੁੰਦੀ ਹੈ, ਬਾਕੀ ਇਹ ਸਾਰਾ ਸਾਲ ਹੀ ਭਾਰਤ ਦੇ ਸਾਰੇ ਸਟੇਟਾਂ ਵਿੱਚ ਚੱਲਦੀ ਰਹਿੰਦੀ ਹੈ। ਤੋ ਇਹਦੇ ਨਾਲ ਨਾਲ ਰੈਸਟ ਦਾ ਮੌਕਾ ਵੀ ਮਿਲਦਾ, ਖਾਣ ਪੀਣ ਦਾ ਵੀ ਵਾਧੂ ਮਿਲਦਾ ਹੈ ਔਰ ਇਹਦੇ ਵਿੱਚ ਇਨਾਮਾਂ ਦੀ ਵੀ ਕੋਈ ਥੋੜ੍ਹ ਨਹੀਂ। ਸੋ ਬੱਚਾ ਅੱਜ ਕੱਲ੍ਹ ਜਿਹੜਾ ਹੁਣ ਮੇਨ ਚੀਜ਼ ਚੱਲਿਆ ਹੋਇਆ, ਸਭ ਤੋਂ ਵੱਡਾ ਖਤਰਾ ਔਰ ਡਰ ਬਣਿਆ ਹੋਇਆ, ਖੌਫ, ਉਹ ਹੈ ਨਸ਼ਾ। ਨਸ਼ੇ ਤੋਂ ਦੂਰ ਹੋ ਜਾਂਦਾ ਹੈ ਔਰ ਬਾਕੀ ਗਲਤ ਬੱਚਿਆਂ ਦੇ ਨਾਲ ਰਹਿ ਕੇ ਗਲਤ ਚੀਜ਼ਾਂ ਨੂੰ ਇਸਤੇਮਾਲ ਕਰਨਾ, ਗੈਂਗਸਟਰ ਬਣ ਜਾਣਾ ਜਾਂ ਇਹੋ ਜਿਹੀ ਆਪਣੀ ਜ਼ਿੰਦਗੀ ਖਰਾਬ ਕਰ ਲੈਣਾ, ਇਸ ਤੋਂ ਕਿਤੇ ਲੱਖ ਗੁਣੇ ਬਿਹਤਰ ਹੈ ਕਿ ਬੱਚਾ ਆਪਣੇ carriar ਦੇ ਨਾਲ ਜੁੜਿਆ ਰਹਿੰਦਾ ਔਰ carriar ਬਣਾਉਣ ਦੀ ਕੋਸ਼ਿਸ਼ ਕਰਦਾ ਔਰ ਮਾਂ ਪਿਓ ਦਾ ਨਾਮ ਰੋਸ਼ਨ ਕਰਦਾ। ਸੋ ਦੋਸਤੋ, ਆਪਣੇ ਬੱਚੇ ਨੂੰ ਪਰਖੋ, ਪਹਿਚਾਨੋ ਕਿ ਉਹ ਕਬੱਡੀ ਛੋਟੇ ਹੁੰਦੇ ਨੂੰ ਜਦੋਂ ਆਪਾਂ ਬੱਲਾ ਵੀ ਲਿਆ ਕੇ ਦਿੰਦੇ ਹਾਂ, ਹਾਕੀ ਵੀ ਲੈ ਦਿੰਦੇ ਹਾਂ, ਫੁੱਟਬਾਲ ਵੀ ਜ਼ਰੂਰ ਲੈ ਕੇ ਦਿੰਦੇ ਹਾਂ, ਗੇਂਦ ਲੈ ਕੇ ਦਿੰਦੇ ਹਾਂ। ਸੋ ਇਹ ਚੀਜ਼ ਤੋਂ ਮਾਂ ਬਾਪ ਨੂੰ ਚਾਹੀਦਾ, ਪਰਖਣਾ ਚਾਹੀਦਾ ਕਿ ਉਹ ਕਿਹੜੀ ਚੀਜ਼ ਵਧੀਆ ਤਰੀਕੇ ਨਾਲ ਖੇਲ ਰਿਹਾ ਔਰ ਉਹਨੂੰ ਰੁਚੀ ਕਿਹਦੇ ਵਿੱਚ ਜ਼ਿਆਦਾ। ਜੋ ਬਾਰ-ਬਾਰ ਫੁੱਟਬਾਲ 'ਤੇ ਕਿੱਕ ਮਾਰ ਰਿਹਾ ਤਾਂ ਸਮਝੋ ਇਹਨੇ ਫੁੱਟਬਾਲ ਵਧੀਆ ਖੇਡੂਗਾ। ਜੇ ਵਾਲੀਬਾਲ ਕੀ ਤਰ੍ਹਾਂ ਫੁੱਟਬਾਲ ਨੂੰ ਖੇਡ ਰਿਹਾ ਤਾਂ ਸਮਝੋ ਇਹ ਵਾਲੀਬਾਲ ਵਾਲਾ ਬੰਦਾ ਹੈ। ਜੇ ਬੱਲਾ ਘੁਮਾਉਣਾ ਵਧੀਆ ਸਮਝਦਾ ਤਾਂ ਉਹਨੂੰ ਕ੍ਰਿਕਟ ਵੱਲ ਤੋਰ ਦਿਓ। ਜੇ ਵਾਲੀਬਾਲ ਖੇਲਦਾ ਤਾਂ ਠੀਕ ਹੈ, ਫੁੱਟਬਾਲ ਖੇਲਦਾ ਤਾਂ ਠੀਕ ਹੈ। ਔਰ ਜੇ ਉਹਦੀ ਹੈਲਥ ਵੈਲਥ ਨੂੰ ਦੇਖਦੇ ਹਾਂ, ਐਕਟੀਵਿਟੀ ਨੂੰ ਦੇਖਦੇ ਹਾਂ, ਉਹਦੇ ਅੰਦਰ ਜ਼ੋਰ ਅਜਮਾਇਸ਼ੀ ਕਰਦੇ ਹਾਂ, ਪਤਾ ਲੱਗ ਜਾਂਦਾ ਕਿ ਇਹ ਤਾਕਤਵਰ ਮੁੰਡਾ ਨਿਕਲੂਗਾ, ਤਾਂ ਉਹਨੂੰ ਭਲਵਾਨੀ 'ਚ ਤੋਰਿਆ ਜਾਏ, ਕਬੱਡੀ 'ਚ ਤੋਰਿਆ ਜਾਏ ਤਾਂ ਸਭ ਤੋਂ ਵਧੀਆ। ਪੰਜਾਬ ਦੀ ਸਭ ਤੋਂ ਮਸ਼ਹੂਰ ਖੇਡ ਕਬੱਡੀ, ਹਾਕੀ ਔਰ ਕੁਸ਼ਤੀ ਹੈ। ਸੋ ਜਿਹੜੇ ਬੱਚੇ ਤਕੜੇ ਹੁੰਦੇ ਨੇ ਛੋਟੇ ਹੁੰਦੇ, ਉਹਨੂੰ ਆਪਾਂ ਭਲਵਾਨ ਕਹਿ ਜਾਂਦੇ ਨੇ। ਉਹ ਕਿੱਦਾਂ ਭਲਵਾਨ, ਕਿੱਦਾਂ ਮੱਲ, ਤਾਂ ਉਹਦੀ ਹੈਲਥ ਨੂੰ ਦੇਖ ਕੇ। ਸੋ ਇਹਨਾਂ ਚੀਜ਼ਾਂ ਨੂੰ ਚੁਣੋ, ਜ਼ਿਆਦਾ ਆਈਲੈਟਸ ਦੇ ਚੱਕਰਾਂ 'ਚ ਨਾ ਪਾਓ, ਜ਼ਿਆਦਾ ਪੜ੍ਹਾਈਆਂ ਦੇ ਚੱਕਰਾਂ 'ਚ ਨਾ ਪਾਓ। ਜੇ ਪੜ੍ਹਾਈ ਇੰਨੀ ਵਧੀਆ ਚੀਜ਼ ਹੁੰਦੀ ਤਾਂ ਧੋਨੀ ਨੇ 10 ਪਤਾ ਨਹੀਂ ਕੀਤੀਆਂ ਨੇ, ਨਹੀਂ ਕੀਤੀਆਂ, ਸਹਿਵਾਗ ਨੇ ਕੀਤੀਆਂ ਨੇ ਜਾਂ ਨਹੀਂ ਕੀਤੀਆਂ, ਸਚਿਨ ਪੜ੍ਹਿਆ ਜਾਂ ਨਹੀਂ ਪੜ੍ਹਿਆ, ਗਾਂਗੁਲੀ ਹੈ, ਯੁਵਰਾਜ, ਇਹ ਸਾਰੇ ਇਹ ਫਰਜ਼ੀਵਾੜਾ ਨੇ। ਬਾਅਦ ਵਿੱਚ ਜਿੰਨੀਆਂ ਮਰਜ਼ੀ ਡਿਗਰੀਆਂ ਲਈ ਜਾਣ, ਉਹ ਭਾਰਤ ਸਰਕਾਰ ਆਪੇ ਬਣਾ ਦਿੰਦੀ ਹੈ। ਔਰ ਨੌਕਰੀਆਂ ਵੀ ਇੱਕ ਤੋਂ ਇੱਕ, SP, DSP ਤੋਂ ਥੱਲੇ ਕੋਈ ਨੌਕਰੀ ਨਹੀਂ ਮਿਲਦੀ। ਸੋ ਘਰ ਬੈਠੇ ਹੀ ਪੈਸੇ ਆਈ ਜਾਂਦੇ ਨੇ, ਨਾਲੇ ਆਪਣਾ ਮੈਚ ਖੇਡੀ ਜਾਂਦੇ ਨੇ। ਬਾਕੀ ਇਹ ਮੇਰੀ ਸਮਝ ਨਾਲ ਸਾਰੇ ਅਨਪੜ੍ਹ ਨੇ, ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ ਦੇ ਨੇ, ਜ਼ਿਆਦਾ ਤੋਂ ਜ਼ਿਆਦਾ 10 ਕਿਸੇ ਨੇ ਪਾਸ ਕਰ ਲਈਆਂ ਤਾਂ ਬਹੁਤ ਸ਼ੁਕਰਾਨਾ। ਔਰ ਬਾਕੀ ਪੜ੍ਹਾਈ ਉਸ ਬੱਚੇ ਨੂੰ ਪੜ੍ਹਾਓ ਜਿਹੜਾ ਇਹਨਾਂ ਖੇਡਾਂ ਤੋਂ ਦੂਰ ਹੈ ਔਰ ਉਹ ਖੇਡ ਨੂੰ ਨਹੀਂ ਸਮਝਦਾ ਔਰ ਉਹਦਾ ਦਿਮਾਗ ਪੜ੍ਹਾਈ ਵੱਲ ਹੀ ਚੱਲਦਾ, ਨਾ ਉਹ ਕਿੱਕ ਮਾਰਨ ਜੋਗਾ, ਨਾ ਹਿੱਟ ਮਾਰਨ ਜੋਗਾ, ਨਾ ਉਹ ਕਿਸੇ ਨਾਲ ਘੁਲਣ ਜੋਗਾ, ਨਾ ਲੜਨ ਜੋਗਾ, ਤਾਂ ਉਹ ਸਮਝ ਲਓ ਕਿ ਇਹ ਬੰਦਾ ਜਿਹੜਾ ਇਹ ਪੜ੍ਹਾਕੂ ਹੈ।
ਉਹਨੂੰ ਪੜ੍ਹਾਈ ਵੱਲ ਤੋਰ ਦਿਓ। ਸੋ ਬੱਚੇ ਦੀ ਨਬਜ਼ ਜਿਹੜੀ ਆ, ਉਹਦੀ ਨਬਜ਼ ਪਛਾਣਨੀ ਹੁੰਦੀ ਆ ਮਾਂ ਬਾਪ ਨੇ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਔਰ ਫਿਊਚਰ ਵਿੱਚ ਕਿਸ ਟੌਪਿਕ ਤੇ ਆਪਾਂ ਵੀਡੀਓ ਬਣਾਈਏ, ਉਹ ਵੀ ਦੱਸਿਓ, ਕਿਉਂਕਿ ਆਪਾਂ ਵੀਡੀਓ ਉਹ ਪਾਉਂਦੇ ਹਾਂ ਜਿਹਦਾ ਕੋਈ ਮੋਟਿਵ ਹੋਵੇ, ਜਿਹੜਾ ਕੋਈ ਸੇਧ ਦਿੰਦੀ ਹੋਵੇ, ਜਿਹਦੇ ਨਾਲ ਕੋਈ ਕਿਸੇ ਦੀ ਜ਼ਿੰਦਗੀ ਸਮਰਦੀ ਹੋਵੇ। ਸੋ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਜੇ ਕੋਈ ਤੁਹਾਡਾ ਸੁਝਾਅ ਆਉਂਦਾ ਤਾਂ ਮੈਸੇਜ ਕਰ ਦਿਓ, ਆਪਾਂ ਉਸ 'ਤੇ ਵੀ ਵੀਡੀਓ ਕਰ ਦਾਂਗੇ। ਸਤਿ ਸ੍ਰੀ ਅਕਾਲ, ਧੰਨਵਾਦ ਸਭ ਦਾ।